ਦਿਲਜੀਤ ਦੋਸਾਂਝ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਿਹੜਾ ਉਹਦਾ ਕੰਸਰਟ 34 ਸੈਕਟਰ ਦੇ ਵਿੱਚ ਕੀਤਾ ਗਿਆ ਸੀਗਾ, ਉਸ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਦਿਲਜੀਤ ਦੋਸਾਂਝ ਦੇ ਸ਼ੋਅ ਦੇ ਜਿਨ੍ਹਾਂ ਨੇ ਸ਼ੋਅ ਆਰਗੇਨਾਈਜ਼ ਕੀਤਾ ਸੀਗਾ, ਆਰਗੇਨਾਈਜ਼ਰਾਂ ਨੂੰ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਕੀ ਦੱਸਿਆ ਗਿਆ ਹੈ ਕਿ ਇਹਨਾਂ ਨੇ ਆਪਣੀ ਸਾਊਂਡ ਦੀ ਜਿਹੜੀ ਇੱਕ ਦਾਇਰਾ ਸੀਗਾ, ਉਹ ਦਾਇਰਾ ਪਾਰ ਕੀਤਾ ਸੀਗਾ, ਜਿਹਦੇ ਕਰਕੇ ਇਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ। ਦਿਲਜੀਤ ਦੋਸਾਂਝ ਦੀ ਟੀਮ ਨੂੰ ਵੀ ਨੋਟਿਸ ਜਾਰੀ ਕੀਤਾ ਗਿਆ ਹੈ ਤੇ ਉਹਨਾਂ ਦੇ ਆਰਗੇਨਾਈਜ਼ਰਸ ਨੂੰ ਵੀ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ ਕਿ ਸਾਊਂਡ ਦਾ ਦਾਇਰਾ ਵਧਾਉਣ ਕਰਕੇ ਇਹਨਾਂ ਨੂੰ ਇੱਕ ਨੋਟਿਸ ਭੇਜਿਆ ਗਿਆ ਹੈ ਕਿ ਉਹਦਾ ਜਵਾਬ ਮੰਗਿਆ ਗਿਆ ਹੈ ਕਿ ਅਗਰ ਤੁਹਾਨੂੰ ਇੰਨੇ ਤੱਕ ਅਸੀਂ ਸ਼ਮਤਾ ਦਿੱਤੀ ਸੀ, ਤੁਸੀਂ ਉਸ ਸ਼ਮਤਾ ਤੋਂ ਪਾਰ ਗਏ ਹੋ, ਉਹਨਾਂ ਕੋਲੋਂ ਜਵਾਬ ਮੰਗਿਆ ਗਿਆ ਹੈ। ਤੇ ਦੂਜੇ ਪਾਸੋਂ ਇਹ ਵੀ ਖਬਰ ਸੁਣਨ ਚ ਆ ਰਹੀ ਹੈ, ਜਿਹੜਾ ਦਿਲਜੀਤ ਦਾ ਸ਼ੋਅ ਹੁਣ ਮੁੰਬਈ ਦੇ ਵਿੱਚ ਲੱਗਣ ਜਾ ਰਿਹਾ ਹੈ, ਉਹਦੇ ਤੇ ਵੀ ਉਹਨਾਂ ਨੇ ਇੱਕ ਨੋਟਿਸ ਭੇਜਿਆ ਹੈ, ਜਿਹਦੇ ਵਿੱਚ ਕਿ ਇੱਕ ਸਾਊਂਡ ਦਾ ਦੱਸਿਆ ਗਿਆ ਹੈ ਤੇ ਦੂਜਾ ਹਥਿਆਰਾਂ ਨੂੰ ਦੇ ਗਾਣੇ ਨਾ ਪ੍ਰਮੋਟ ਕਰਨ ਦੀ ਅਪੀਲ ਕੀਤੀ ਗਈ ਹੈ ਤੇ ਤੀਸਰਾ ਬੱਚਿਆਂ ਨੂੰ ਸਟੇਜ ਤੇ ਲੈ ਕੇ ਜਾਣ ਤੋਂ ਸਖਤ ਮਨਾਹੀ ਕੀਤੀ ਗਈ ਹੈ। ਦਿਲਜੀਤ ਦੇ ਸ਼ੋਆਂ ਨੂੰ ਲੈ ਕੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਇਸ ਟਾਈਮ। ਕਦੇ ਚੰਡੀਗੜ੍ਹ ਦੇ ਵਿੱਚ ਉਹਦਾ ਚਰਚਾ ਦਾ ਵਿਸ਼ਾ ਬਣ ਰਿਹਾ ਹੈ, ਕਦੇ ਮੁੰਬਈ ਦੇ ਵਿੱਚ। ਹਾਲਾਂਕਿ ਉਹਨਾਂ ਦਾ ਸ਼ੋਅ ਇੱਕ ਮੁੰਬਈ ਦੇ ਵਿੱਚ ਹੋਣ ਜਾ ਰਿਹਾ ਹੈ, ਉਹਦੇ ਵਾਸਤੇ ਵੀ ਉਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ ਤੇ ਹੁਣ ਉਹਦੇ ਕੋਲੋਂ ਜਿਹੜਾ ਵੀ ਚੰਡੀਗੜ੍ਹ ਦਾ ਨੋਟਿਸ ਜਾਰੀ ਕੀਤਾ ਗਿਆ, ਉਹਦੀ ਜਵਾਬਦਾਰੀ ਮੰਗੀ ਗਈ ਹੈ। ਹੁਣ ਦੇਖਦੇ ਹਾਂ ਕਿ ਦਿਲਜੀਤ ਦੋਸਾਂਝ ਤੇ ਉਹਨਾਂ ਦੀ ਟੀਮ ਤੇ ਉਹਨਾਂ ਦੇ ਆਰਗੇਨਾਈਜ਼ਰ ਨੇ, ਉਹ ਉਹਨਾਂ ਨੂੰ ਜਵਾਬ ਦੇ ਵਿੱਚ ਕੀ ਦਿੰਦੇ ਨੇ।